jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਅੱਜ ਦਿਨ ਵੀਰਵਾਰ ਦਾ ਤੇ ਵੀਰਵਾਰ ਵਾਲੇ ਦਿਨ ਅਸੀਂ ਪ੍ਰੋਗਰਾਮ ਦੇ ਨਾਮ ਦਾ ਜਿਹੜਾ ਟੀਜ਼ਰ ਛੱਡਿਆ YouTube ਦੇ ਉੱਤੇ, ਤੁਸੀਂ ਬਹੁਤ ਪਿਆਰ ਦੇ ਰਹੇ ਹੋ ਉਹਨੂੰ, ਜਿਹਦੇ ਵਿੱਚ ਪ੍ਰੋਗਰਾਮ ਦਾ ਨਾਮ ਗੁਫ਼ਤਗੂ ਵਿਦ ਹੀਰ ਅਸੀਂ ਮੈਂਸ਼ਨ ਕੀਤਾ ਆ ਕਿ ਜਲਦੀ ਲੈ ਕੇ ਆ ਰਹੇ ਆ। ਉਹ ਤੁਹਾਡੇ ਵਾਸਤੇ ਹੀ ਆ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸਾਡੇ ਨਾਲ ਬੈਠ ਕੇ ਤੁਹਾਡੇ ਦਿਲ ਦੇ ਵਿੱਚ ਜਿਹੜਾ ਵੀ ਸਾਈਂ ਲਾਡੀ ਸ਼ਾਹ ਸਰਕਾਰ ਦਾ ਕੋਈ ਕਿੱਸਾ ਹੋਵੇ ਐਸਾ ਜਿਹੜਾ ਤੁਹਾਡੇ ਨਾਲ ਜੁੜਿਆ ਹੋਵੇ, ਬਾਬਾ ਮੁਰਾਦ ਸ਼ਾਹ ਜੀ ਦਾ ਕੋਈ ਕਿੱਸਾ ਹੋਵੇ ਜਾਂ ਤੁਹਾਡੇ ਕਿਸੇ ਵੀ ਗੁਰੂ ਪੀਰ ਜੀ ਦਾ, ਤੁਸੀਂ ਕ੍ਰਿਸ਼ਨ ਜੀ ਨੂੰ ਮੰਨਦੇ ਹੋ, ਤੁਸੀਂ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਹੋ, ਤੁਸੀਂ ਜਿਨ੍ਹਾਂ ਨੂੰ ਵੀ ਮੰਨਦੇ ਹੋ ਉਹਨਾਂ ਦਾ ਕੋਈ ਕਿੱਸਾ ਤੁਹਾਡੇ ਨਾਲ ਜੁੜਿਆ ਹੋਵੇ ਨਾ, ਕੋਈ ਮਾਤਾ ਰਾਣੀ ਦਾ ਕਿੱਸਾ ਹੋਵੇ, ਤੁਸੀਂ ਚਾਹੁੰਦੇ ਹੋ ਕਿ ਉਹ ਕਿੱਸਾ ਤੁਸੀਂ ਆਪਣੀ ਜ਼ੁਬਾਨੀ ਬੈਠ ਕੇ ਸਾਂਝਾ ਕਰੋ ਤਾਂ ਕਿ ਉਹ ਸਾਰੇ ਉਹਨੂੰ ਸੁਣਨ ਤੇ ਸਾਰਿਆਂ ਦਾ ਯਕੀਨ ਪੱਕਾ ਹੋਵੇ, ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਣੇ ਜਿੰਨੇ ਤੁਹਾਡੇ ਖਾਸ ਨੇੜੇ ਦੇ ਦੂਰ ਦੇ ਦੋਸਤ ਮਿੱਤਰ ਨੇ ਉਹਨਾਂ ਨੂੰ ਸਬਸਕ੍ਰਾਈਬ ਕਰਵਾਓ ਤਾਂ ਕਿ ਕੱਲ ਨੂੰ ਜਦੋਂ ਤੁਹਾਡੀ ਵੀਡੀਓ ਵੀ ਇਸ ਚੈਨਲ ਦੇ ਉੱਤੇ ਆਵੇ ਤਾਂ ਉਹ ਸਾਰੇ ਦੇਖਣ ਤੇ ਖੁਸ਼ ਹੋਣ ਕਿ ਇਹ ਗਿਆ ਆ, ਤਾਂ ਅਸੀਂ ਵੀ ਚੈਨਲ ਤੇ ਜਾ ਕੇ ਆਪਣੇ ਦਿਲ ਦੀ ਗੱਲ ਕਰਕੇ ਆਉਣੀ ਆ। ਕਿਉਂਕਿ ਬਾਕੀ ਚੈਨਲਸ ਦੇ ਉੱਤੇ ਵੱਡੇ ਵੱਡੇ ਲੋਕ ਆਉਂਦੇ ਨੇ ਪੋਡਕਾਸਟ ਵਾਸਤੇ, ਪਰ ਮੈਨੂੰ ਇਹ ਆ, ਮੈਂ ਇਹ ਚਾਹੁੰਦਾ ਕਿ ਮੇਰੇ ਨਾਲ ਜਿੰਨੇ ਵੀ ਆ ਕੇ ਇੱਥੇ ਗੱਲਾਂ ਬਾਤਾਂ ਕਰਨ ਉਹ ਸਾਰੇ ਦੇ ਸਾਰੇ ਮੇਰੇ ਵਰਗੇ ਹੋਣ, ਸਾਰੇ ਦੇ ਸਾਰੇ ਆਪਣੇ ਪੀਰ ਦੇ ਆਸ਼ਿਕ ਹੋਣ, ਆਪਣੇ ਪੀਰ ਦੇ ਮੁਰੀਦ ਹੋਣ। ਸੋ ਹੁਣ ਦੇਰ ਨਾ ਕਰੋ, ਸਬਸਕ੍ਰਾਈਬ ਕਰ ਦਿਓ dev heer vlogs ਨੂੰ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜੈ ਸਾਈਂ ਜੀ।